ਵਾਰਡ ਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਮੁਹੱਈਆ ਕਰਵਾਉਣ ਦੇ ਲਈ ਵਾਰਡ ਨੰਬਰ ਪਚੱਤਰ ਵਿਖੇ ਪੰਜ ਲੱਖ ਇਕਾਹਠ ਹਜ਼ਾਰ ਦੀ ਲਾਗਤ ਦੇ ਨਾਲ ਨਵੇਂ ਬਣੇ ਟਿਊਬਵੈੱਲ ਦਾ ਉਦਘਾਟਨ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਕੀਤਾ ਗਿਆ। ਦੱਸਦੇ ਕਿ ਉਹਨਾਂ ਇਸ ਮੌਕੇ ਆਪ ਸਰਕਾਰ ਦੀਆਂ ਕੀਤੀਆਂ ਹੋਈਆਂ ਪ੍ਰਾਪਤੀਆਂ ਵੀ ਗਿਣਵਾਈਆਂ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
ਪੰਜ ਲੱਖ ਇਕਾਹਠ ਹਜ਼ਾਰ ਦੀ ਲਾਗਤ ਦੇ ਨਾਲ ਸਾਡੇ ਇਸ ਵਾਰਡ ਦੇ ਸਾਡੀ ਛੋਟੀ ਭੈਣ ਕੌਂਸਲਰ ਤੇ ਰਾਜੂ ਬਾਬਾ ਜੀ ਤੇ ਉਹਨਾਂ ਦੀ ਧਰਮ ਪਤਨੀ, ਇਹਨਾਂ ਦੇ ਕਾਫੀ ਦੇਰ ਦੀ ਇਸ ਮਹੱਲੇ ਵਾਲਿਆਂ ਦੀ, ਇਲਾਕੇ ਵਾਲਿਆਂ ਦੀ ਮੰਗ ਸੀ ਕਿ ਇੱਥੇ ਪਾਣੀ ਦੀ ਬਹੁਤ ਵੱਡੀ ਦਿੱਕਤ ਆ। ਉਹ ਇਹ ਟਿਊਬਵੈੱਲ ਲੱਗਣ ਨਾਲ ਮੈਂ ਸਮਝਦਾ ਜਿੱਥੇ ਇਲਾਕੇ ਵਾਲਿਆਂ ਦੀ ਮੰਗ ਪੂਰੀ ਹੋਈ ਆ, ਉੱਥੇ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ, ਕੱਲਾ ਕੱਲਾ ਵਰਕਰ, ਜਿੰਨੇ ਵੀ ਕੌਂਸਲਰ ਸਾਥੀ ਆ, ਜਿੰਨੇ ਵਿਜੇ ਸਿੰਘ, ਕਪਲ, ਸਾਰੇ ਜਿੰਨੇ, ਜੇ ਮੈਂ ਨਾਮ ਲੈਣ ਲੱਗਿਆ ਬਹੁਤ ਲੰਬਾ ਲੱਗੂਗਾ ਕਿਉਂਕਿ ਸਾਰੇ ਮੇਰੇ ਪਰਿਵਾਰ ਦੇ ਮੈਂਬਰ ਆ, ਵਿੱਕੀ, ਤੇ ਇਸ ਇਲਾਕੇ ਦੀ, ਇਸ ਵਾਰਡ ਦੀ ਇਹ ਪਾਣੀ, ਇਹ ਟਿਊਬਵੈੱਲ ਲੱਗਣ ਨਾਲ ਬਹੁਤ ਵੱਡੀ ਸਮੱਸਿਆ ਜਿਹੜੀ ਆ ਉਹ ਹੱਲ ਹੋ ਗਈ ਔਰ ਸਾਫ਼ ਪਾਣੀ ਲੋਕਾਂ ਨੂੰ ਪੀਣ ਨੂੰ ਮਿਲੂਗਾ। ਜਿਹੜਾ ਕੋਈ ਹੋਰ ਰਹਿੰਦਾ ਕੰਮ ਆ ਉਹ ਵੀ ਪੂਰਾ ਕੀਤਾ ਜਾਊਗਾ।
ਸਰ, ਕਿੰਨੀ ਲਾਗਤ ਦਾ ਕੰਮ ਸੀ ਇਹ?
ਇਹ ਪੰਜ ਲੱਖ ਇਕਾਹਠ ਹਜ਼ਾਰ ਦੀ ਲਾਗਤ ਦੇ ਨਾਲ ਹੈ ਕੰਮ ਇਹ। ਇਹ ਰਾਜੂ ਬਾਬਾ ਜੀ ਜਿਸ ਦਿਨ ਦੇ ਇਸ ਵਾਰਡ ਤੋਂ ਕੌਂਸਲਰ ਬਣੀ ਹੈ ਸਾਡੀ ਭੈਣ, ਉਹ ਕੱਲੇ ਕੱਲੇ ਮਹੱਲੇ ਦਾ, ਕੱਲੇ ਕੱਲੇ ਇਲਾਕੇ ਦੀ ਗਲੀ ਦਾ ਜਿਹੜਾ ਰਹਿੰਦਾ ਕੰਮ ਆ, ਇੱਕ ਇੱਕ ਕੰਮ ਪੂਰਾ ਕੀਤਾ ਜਾਊਗਾ। ਸਾਡੇ ਕਪਲ ਜੀ, ਵਿਜੇ ਸਿੰਘ, ਵਿੱਕੀ ਜੀ, ਸਾਰੇ ਸਾਥੀ ਜਿੰਨੇ ਵੀ ਸਾਡੇ ਸਾਥੀ ਆ, ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਸਾਡੇ ਕੌਂਸਲਰ ਮੰਨਾ ਜੀ, ਸਾਰੇ ਸਾਥੀ ਅਸੀਂ ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਇਲਾਕੇ ਦਾ ਕੰਮ ਕਰਨਾ ਵਾ, ਇੱਕ ਇੱਕ ਕੰਮ ਪੂਰਾ ਜਿਹੜਾ ਵਾ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਪੰਜਾਬ ਦੇ ਤਿੰਨ ਕਰੋੜ ਲੋਕਾਂ ਨਾਲ ਕੀਤਾ ਹੋਇਆ ਵਾਅਦਾ, ਚਾਹੇ ਛੇ ਸੌ ਯੂਨਿਟ ਬਿਜਲੀ ਦਾ ਲਾ ਲਓ, ਤੇ ਇੱਕ ਵਾਅਦਾ ਸਿਰਫ ਰਹਿ ਗਿਆ ਮੇਰੀਆਂ ਭੈਣਾਂ ਦਾ ਹਜ਼ਾਰ ਰੁਪਏ ਵਾਲਾ, ਉਹ ਵੀ ਅਗਲੇ ਮਹੀਨੇ ਤੋਂ ਅਸੀਂ ਪੂਰਾ ਕਰਨ ਜਾ ਰਹੇ ਹਾਂ।
ਅ, ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ, ਅ, ਜਦੋਂ ਦੀ ਸੈਂਟਰ ਕਨਸਟੀਚੁਐਂਸੀ ਦੀ ਸੇਵਾ ਉਹਨਾਂ ਨੂੰ ਮਿਲੀ ਹੈ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੈ ਹੋ ਸਕੇ। ਔਰ ਵਾਰਡ ਨੰਬਰ ਪਚੱਤਰ ਦੇ ਵਿੱਚ ਅੱਜ ਪੰਜ ਲੱਖ ਇਕਾਹਠ ਹਜ਼ਾਰ ਦੀ ਲਾਗਤ ਦੇ ਨਾਲ ਅ, ਕਾਫੀ ਦੇਰ ਤੋਂ, ਕਿਉਂਕਿ ਇਹ ਉੱਚਾ ਟਿੱਬਾ ਥੋੜਾ ਉਚਾਈ ਦੇ ਵਿੱਚ ਪੈਂਦਾ ਹੈ, ਪਾਣੀ ਦੀ ਥੋੜੀ ਜਿੱਥੇ ਕਿੱਲਤ ਸੀਗੀ, ਤੇ ਮੇਰੇ ਛੋਟੇ ਵੀਰ ਕਪਿਲ ਸਿੱਧੂ ਔਰ ਸਾਰੀ ਇਹਨਾਂ ਦੀ ਜਿਹੜੀ ਟੀਮ ਹੈ, ਵਿਜੇ ਸਿੰਘ ਮੇਰਾ ਛੋਟਾ ਵੀਰ, ਸਾਰੇ ਇਹਨਾਂ ਦੀ ਅ, ਮੰਗ ਸੀ, ਨਿੰਮਾ ਚਾਚਾ ਜੀ ਖੜੇ ਹੈ ਕਿ ਵੀ ਇੱਥੇ ਸਾਨੂੰ ਟਿਊਬਵੈੱਲ ਜਿਹੜਾ ਲਵਾ ਕੇ ਦਿੱਤਾ ਜਾਵੇ। ਸੋ ਅੱਜ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਉਹਨਾਂ ਨੇ ਸਾਡੇ ਅੱਧੇ ਬੋਲ ਦੇ ਕੇ ਤੇ ਪੰਜ ਲੱਖ ਇਕਾਹਠ ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਟਿਊਬਵੈੱਲ ਹੈ ਅੱਜ ਉਹਦਾ ਸ਼ੁਰੂਆਤ ਕੀਤੀ ਹੈ ਔਰ ਪਾਣੀ ਦੀ ਜਿਹੜੀ ਕਿੱਲਤ ਹੈ ਉਹ ਦੂਰ ਹੋਈ ਹੈ, ਕਿਉਂਕਿ ਸਾਫ਼ ਪਾਣੀ ਲੋਕਾਂ ਦੇ ਘਰਾਂ ਤੱਕ ਜਿਹੜਾ ਹੈ ਉਹ ਪਹੁੰਚੇਗਾ। ਹਾਂਜੀ।
ਇਹ ਜੀ ਪਚੱਤਰ ਨੰਬਰ ਵਾਰਡ ਦੇ ਵਿੱਚ ਅੱਜ ਟਿਊਬਵੈੱਲ ਦਾ ਉਦਘਾਟਨ ਮਾਨਯੋਗ ਐਮਐਲਏ ਸਾਹਿਬ ਵੱਲੋਂ ਕੀਤਾ ਗਿਆ ਵਾ। ਇਸ ਦੀ ਜਿਹੜੀ ਕੋਸਟ ਆ ਪੰਜ ਲੱਖ ਇਕਾਹਠ ਹਜ਼ਾਰ ਰੁਪਇਆ, ਸਾਢੇ ਬਾਰਾਂ ਐਚ ਪੀ ਦਾ ਟਿਊਬਵੈੱਲ ਲਗਾਇਆ ਗਾ। ਮਤਲਬ ਇਹ ਹਾਈਟ ਤੇ ਹੋਣ ਕਰਕੇ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਮਤਲਬ ਉਸ ਪ੍ਰੋਬਲਮ ਨੂੰ ਮੁੱਖ ਰੱਖਦੇ ਐਮਐਲਏ ਸਾਹਿਬ ਨੇ ਕਿਹਾ ਵੀ ਅਸੀਂ ਟਿਊਬਵੈੱਲ ਲਗਾਇਆ ਜਾਵੇ। ਅਸੀਂ ਉਹਨਾਂ ਦੇ ਯਤਨਾਂ ਸਦਕਾ ਅਸੀਂ ਅੱਜ ਨੂੰ ਪ੍ਰੋਸੈਸ ਕੀਤਾ ਤੇ ਜਲਦੀ ਇਹ ਟਿਊਬਵੈੱਲ ਲਗਾਇਆ, ਜਿਸ ਦਾ ਅੱਜ ਉਦਘਾਟਨ ਕੀਤਾ ਗਿਆ ਜੀ।
ਸਰ, ਕਿੰਨੀ ਕੁ ਲੋਕਾਂ ਨੂੰ ਇਹਦੇ ਨਾਲ ਰਾਹਤ ਮਿਲੂਗੀ?
ਜਿਹੜਾ ਇਹ ਹਾਈਟ ਤੇ ਆ, ਜਿੰਨੇ ਵੀ ਪਰਿਵਾਰ ਹੈਗੇ ਇੱਥੇ ਸੱਠ ਸੱਤਰ ਪਰਿਵਾਰ ਹੈਗੇ ਹਾਈਟ ਦੇ ਉੱਪਰ, ਇਹ ਸਾਰੇ ਪਰਿਵਾਰਾਂ ਨੂੰ ਇਸ ਦਾ ਲਾਭ ਮਿਲੂਗਾ ਜੀ। ਹਾਂਜੀ,
ਤੇ ਸਰ, ਹੋਰ ਵੀ ਜਿਹੜੇ ਹਲਕਾ ਸੈਂਟਰਲ ਦੇ ਕਨਸਟੀਚੁਐਂਸੀ ਦੇ ਕੰਮ ਜਿਹੜੇ ਕਿਸ ਤਰ੍ਹਾਂ ਚੱਲ ਰਹੇ ਨੇ,
ਸਾਡਾ ਜਿਹੜਾ ਇਹ ਜਿਹੜਾ ਡਿਵੈਲਪਮੈਂਟ ਦੇ ਕੰਮ ਆ ਲਗਾਤਾਰ ਪ੍ਰੋਸੈਸ ਦੇ ਵਿੱਚ ਹੈਗੇ ਆ। ਅਸੀਂ ਇਹ ਟਾਈਮ ਬਾਈ ਟਾਈਮ ਇਹ ਕਰਵਾ ਰਹੇ ਹਾਂ ਸਾਰੇ ਕੰਮ ਜੀ।
ਤੇ ਸਰ, ਆ ਬਰਸਾਤਾਂ ਨੂੰ ਲੈ ਕੇ ਹੁਣ ਕਾਰਪੋਰੇਸ਼ਨ ਨਗਰ ਨਿਗਮ ਨੇ ਕੀ ਕੀ ਤਿਆਰੀ ਹੈ ਜੀ?
ਕਿੱਦਾਂ ਦੀ ਤਿਆਰੀਆਂ ਨੇ?
ਬਰਸਾਤਾਂ ਨੂੰ ਲੈ ਕੇ ਸਾਡੇ ਜਿਹੜੇ ਪੰਪਿੰਗ ਪਲਾਂਟ ਹੈਗੇ ਆ ਸਾਡੇ, ਉਹ ਸਾਰੇ ਐਕੂਰੇਟ ਕੀਤੇ ਹੋਏ ਆ। ਸਟਾਫ ਦੀ ਸਾਡੀ ਡਿਊਟੀ ਲਾਈ ਹੋਈ ਆ, ਸਾਰੇ ਸ਼ਿਫਟਾਂ ਵੰਡਤੀਆਂ ਸਾਰੀਆਂ, ਦਿਨ ਤੇ ਰਾਤ ਦੀਆਂ ਸ਼ਿਫਟਾਂ ਚੱਲਦੀਆਂ ਪਈਆਂ ਵਾ ਤੇ ਸਫਾਈ ਦਾ ਕੰਮ ਵੀ ਨਾਲ ਨਾਲ ਚਾਲੂ ਕੀਤਾ ਜਾ ਰਿਹਾ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਰਸਾਤੀ ਮੌਸਮ ਨੂੰ ਲੈ ਕੇ?
ਹਾਂ, ਲੋਕਾਂ ਨੂੰ ਕਹਿੰਦਾ ਵੀ ਬਰਸਾਤੀ ਮੌਸਮ ਲੈ ਕੇ ਅਵੇਅਰ ਰਹੋ, ਪਾਣੀ ਵਗੈਰਾ ਉਬਾਲ ਕੇ ਪੀਓ, ਠੀਕ ਹੈ। ਤਾਂ ਸਾਡੀ ਹੈਲਥ ਬ੍ਰਾਂਚ, ਸਾਡੀ ਜਿਹੜੀ ਓਐਨਐਮ ਸੈੱਲ ਦੀਆਂ ਟੀਮਾਂ ਸਾਰੀਆਂ ਲੋਕਾਂ ਨੂੰ ਇਸ ਅਵੇਅਰ ਅਵੇਅਰਨੈਸ ਜਿਹੜੇ ਕੈਂਪ ਲਗਾ ਰਹੇ ਆ, ਉਹ ਸਾਨੂੰ ਜਾਗਰੂਕ ਕਰ ਰਹੇ ਆ ਸਾਨੂੰ।